Real Fact News ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਦਰਸ਼ਕੋ, ਅਸੀਂ ਇਸ ਵਕਤ ਹਲਕਾ ਨਿਹਾਲ ਸਿੰਘ ਵਾਲਾ ਦੇ ਪਿੰਡ ਰਣਸੀਹ ਕਲਾਂ ਦੇ ਵਿੱਚ ਮੌਜੂਦ ਹਾਂ, ਅ, ਜਿੱਥੇ ਹਰਜਿੰਦਰ ਸਿੰਘ ਅ, ਜਿਹੜੇ ਕਿ ਇੱਕ ਸਮਾਜ ਸੇਵੀ ਵੀ ਨੇ ਔਰ ਆਪਣਾ ਕਾਰੋਬਾਰ ਕਰਦੇ ਆ, ਉਹਨਾਂ ਵੱਲੋਂ ਹਰ ਮਹੀਨੇ ਲੋੜਵੰਦ ਪਰਿਵਾਰਾਂ ਨੂੰ ਜਿਹੜਾ ਰਾਸ਼ਨ ਦਿੱਤਾ ਜਾਂਦਾ ਹੈ। ਔਰ ਅੱਜ ਵੀ ਜਿਹੜਾ ਅ, ਨਵੇਂ ਸਾਲ ਦੀ ਆਮਦ ਤੇ ਅ, ਅੱਜ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਪਰਿਵਾਰ ਇਕੱਠੇ ਹੋਏ ਨੇ, ਹਰਜਿੰਦਰ ਸਿੰਘ ਜੀ, ਗੁਰਪ੍ਰੀਤ ਸਿੰਘ ਜੀ ਔਰ ਸਮੁੱਚੀ ਇਹਨਾਂ ਦੀ ਟੀਮ ਹੈ ਜਿਹੜੀ ਮੌਜੂਦ ਹੈ। ਆਓ ਆਪਾਂ ਦੋ ਮਿੰਟ ਗੱਲਬਾਤ ਕਰਦੇ ਹਾਂ ਅ, ਹਰਜਿੰਦਰ ਸਿੰਘ ਦੀ ਨਾਲ। ਲੋ ਸਰ। ਹਰਜਿੰਦਰ ਸਿੰਘ ਜੀ, ਜਿਹੜੀ ਇਹ ਸੇਵਾ ਹੈ ਇਹ ਕਦੋਂ ਤੋਂ ਚਾ- ਤੁਸੀਂ ਕਰਦੇ ਆ ਰਹੇ ਹੋ?
ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਇਹ ਸੇਵਾ ਅਸੀਂ ਤਕਰੀਬਨ ਵੀਹ ਸਾਲ ਹੋ ਗਏ ਕਰਦੇ ਹਾਂ। ਸਾਡੀ ਜੋ ਮਿਸ਼ਨ ਹੁੰਦਾ ਹੈ, ਅਸੀਂ ਉਸ ਲੋੜਵੰਦ ਪਰਿਵਾਰਾਂ ਨੂੰ, ਜਿਹੜੇ ਲੋੜਵੰਦ ਹੈ, ਅਸੀਂ ਉਹਨਾਂ ਨੂੰ ਹਰ ਮਹੀਨੇ ਰਾਸ਼ਨ ਦਿੰਦੇ ਆ, ਸਿਆਲ ਦੇ ਮਹੀਨੇ ਗਰਮ ਕੱਪੜੇ ਵੀ ਦਿੰਦੇ ਆ, ਔਰ ਜੇ ਕੋਈ ਬਿਮਾਰ ਹੁੰਦਾ, ਉਹਨਾਂ ਦੀ ਅਸੀਂ ਜਿੰਨੀ ਵੀ ਹੋ ਸਕੇ ਤਨ ਮਨ ਧਨ ਦੀ ਸੇਵਾ ਵੀ ਕਰਦੇ ਆ। ਔਰ ਇਹ ਸਾਨੂੰ ਜੋ ਵੀ ਅਸੀਂ ਆ, ਇਹ ਸਾਡਾ ਪ੍ਰੇਮ ਪਿਆਰ ਦੀ ਭਾਵਨਾ ਦੇ ਨਾਲ ਸਾਡੇ ਪਿੰਡ ਰਣਸੀਹ ਕਲਾਂ ਦੇ ਵਿੱਚ ਇਹ ਸਾਡੇ ਸਤਿਗੁਰਾਂ ਨੇ ਇਹ ਸਾਨੂੰ ਇਹ ਦਾਤ ਬਖਸ਼ੀ ਹੈ ਕਿ ਤੁਸੀਂ ਹਰ ਗਰੀਬ ਗਰੀਬ ਗਊ ਗਰੀਬ ਦੀ ਰੱਖਿਆ ਕਰਨੀ ਆ, ਪੰਛੀਆਂ ਨੂੰ ਚੋਗਾ ਪਾਉਣਾ।
ਇਹ ਇਹ ਜਿਹੜੀ ਸੇਵਾ ਹੈ ਤੁਹਾਡੇ ਅ, ਤੁਹਾਡੇ ਇਕੱਲੇ ਪਰਿਵਾਰ ਵੱਲੋਂ ਕੀਤੀ ਜਾਂਦੀ ਹੈ?
ਹਾਂ, ਸਾਡੇ ਪਰਿਵਾਰ ਵੱਲੋਂ ਵੀ ਕੀਤੀ ਜਾਂਦੀ ਹੈ। ਵਿੱਚ ਦੀ ਅਸੀਂ ਮਤਲਬ ਸਾਡੇ ਜੋ ਕੋਈ ਮਿਸ਼ਨ ਹੁੰਦਾ, ਅਸੀਂ ਉਸ ਹਿਸਾਬ ਨਾਲ ਵੀ ਕਰ ਦਿੰਦੇ ਹਾਂ ਮਤਲਬ ਸੇਵਾ, ਕਿ ਜਿਵੇਂ ਲੋੜਵੰਦ ਆ, ਸਾਰੇ ਇਕੱਠੇ ਹੋ ਕੇ ਉਸ ਨੂੰ ਉਹਨਾਂ ਦੀ ਮਦਦ ਵੀ ਕੀਤੀ ਜਾਂਦੀ ਹੈ।
ਅੱਛਾ, ਉਵੇਂ ਵੀ ਕਰ ਮਤਲਬ ਰੈਗੂਲਰ ਤੁਸੀਂ ਇਕੱਲੇ ਆਪਦੇ ਪਰਿਵਾਰ ਜੀ।
ਹਾਂ, ਰੈਗੂਲਰ, ਹਾਂ, ਰੈਗੂਲਰ ਕਰਦੇ ਹਾਂ ਰੈਗੂਲਰ ਸੇਵਾ ਕਰਦੇ ਹਾਂ। ਤੇ ਇਹ ਸਾਨੂੰ ਇਹ ਸਾਡੀ ਅਸੀਂ ਆਪਦੇ ਆਪ ਨੂੰ ਬੜਭਾਗੀ ਸਮਝਦੇ ਹਾਂ ਕਿ ਸਾਨੂੰ ਇਸ ਸੇਵਾ ਕਰਨ ਦਾ ਮੌਕਾ ਮਿਲਿਆ। ਅਸੀਂ ਇਹੀ ਪਰਮਾਤਮਾ ਅੱਗੇ ਦੁਆ ਕਰਾਂਗੇ ਕਿ ਸਾਨੂੰ ਇਹਦੀ ਮਤਲਬ ਦੁਨੀਆ ਤੱਕ ਜਿੰਨਾ ਤੱਕ ਸਾਡੀ ਇਹ ਜ਼ਿੰਦਗੀ ਹੈ, ਇਹ ਸੇਵਾ ਕਰਨ ਦਾ ਮੌਕਾ ਮਿਲੇ ਔਰ ਸਾਰੀ ਸੰਸਾਰ ਦੇ ਵਿੱਚ ਇਹ ਖੁਸ਼ੀਆਂ ਬ- ਬਖਸ਼ੇ ਪਰਮਾਤਮਾ। ਅਸੀਂ ਇਹੀ ਅੱਗੇ ਉਹਨਾਂ ਅੱਗੇ ਦੁਆ ਕਰਦੇ ਹਾਂ।
ਬਹੁਤ ਵਧੀਆ ਲੱਗਿਆ ਜੀ। ਅ, ਅ, ਤਕਰੀਬਨ ਕਿੰਨੇ ਪਰਿਵਾਰ ਅ, ਜਿਹੜੇ ਇਸ ਸੇਵਾ ਦਾ ਲਾਹਾ ਲੈਂਦੇ ਆ?
ਇਹ ਇਸ ਟਾਈਮ ਸਾਡੇ ਕੋਲੇ ਅੱਜ ਦੀ ਹੈ, ਇਹ ਛੇ ਪਰਿਵਾਰ ਦਾ ਲਾਹਾ ਲੈਂਦੇ ਜੀ।
ਠੀਕ ਹੈ।
ਅੱਗੇ ਅੱਗੇ ਵਾਸਤੇ ਹੁਣ ਅਸੀਂ ਜੋ ਸਾਡੇ ਆ ਮੇਰੇ ਭਰਾ ਸਾਰੇ ਖੜੇ ਆ, ਇਹ ਕਹਿੰਦੇ ਆਪਾਂ ਹੋਰ ਵੱਧ ਮਤਲਬ ਸੇਵਾ ਕਰਿਆ ਕਰਾਂਗੇ।
ਮਤਲਬ ਇਸ ਲੜੀ ਨੂੰ ਅੱਗੇ ਵਧਾਉਣਾ ਹੈ।
ਆ ਆ ਹੋਰ ਵਧਾ ਕੇ ਕਿ ਜਿੰਨੇ ਵੀ ਹੋ ਸਕੇ ਦਸ, ਪੰਦਰਾਂ, ਵੀਹ, ਅਸੀਂ ਹਰ ਮਹੀਨੇ ਉਹਨਾਂ ਨੂੰ ਇਹ ਸੇਵਾ ਕਰਦੇ ਰਹਾਂਗੇ।
ਜੀ, ਇੱਕ ਮਿੰਟ pause ਕਰੋ।
ਦੋ ਗੱਲਾਂ ਬੋਲ ਬੋਲ।
ਅ, ਮੇਰੇ ਨਾਲ ਇਸ ਵਕਤ ਹਰਜਿੰਦਰ ਸਿੰਘ ਜੀ ਦੀ ਟੀਮ ਤੋਂ ਬਈ ਗੁਰਪ੍ਰੀਤ ਮੌਜੂਦ ਨੇ। ਅ, ਬਾਈ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਜਿਵੇਂ ਬਾਈ ਜੀ ਹੋਰਾਂ ਨੇ ਦੱਸਿਆ ਕਿ ਹਰ ਮਹੀਨੇ ਜਿਹੜੀ ਸੇਵਾ ਕੀਤੀ ਜਾਂਦੀ ਹੈ ਲੋੜਵੰਦ ਪਰਿਵਾਰਾਂ ਦੀ, ਤੇ ਅੱਗੇ ਵੀ ਇਹ ਮਿਸ਼ਨ ਹੈ ਜਿਹੜਾ ਅਸੀਂ ਲੈ ਕੇ ਜਾਣਾ ਹੈ, ਤੁਸੀਂ ਕੁਝ ਕਹਿਣਾ ਚਾਹੁੰਦੇ ਹੋ?
ਜੀ ਪ੍ਰਦੀਪ ਜੀ, ਸਭ ਤੋਂ ਪਹਿਲਾਂ ਤੁਹਾਡਾ ਬਹੁਤ ਧੰਨਵਾਦ। ਬਾਕੀ ਜਿਹੜਾ ਇਹ ਰਾਸ਼ਨ ਦਾ ਕੰਮ ਆ ਜੀ, ਵਿੱਚ ਦੀ ਸਾਡੇ ਡੇਰਾ ਸੱਚਾ ਸੌਦਾ ਵੱਲੋਂ ਵੀ ਇਹ ਚੱਲ ਰਹੀ ਹੈ ਮੁਹਿੰਮ। ਜਦੋਂ ਵੀ ਅਸੀਂ ਨਾਮ ਚਰਚਾ ਹੁੰਦੀ ਸਾਡੇ ਬਲਾਕ ਦੀ, ਉਦੋਂ ਵੀ ਦਿੰਨੇ ਆ। ਬਾਕੀ ਸਾਡੇ ਐਨ ਆਰ I Veer Saran Singh Kalan ਦਿਆਂ ਨੂੰ ਅਸੀਂ ਬੇਨਤੀ ਕਰਦੇ ਆ ਕਿ ਇਹ ਜਿਹੜੀ ਸੇਵਾ ਪ੍ਰੋਪਰ ਹੀ ਚੱਲੂਗੀ। ਜੇ ਕੋਈ ਇਹਦੇ ਚ ਭਰਾ ਯੋਗਦਾਨ ਪਾਉਣਾ ਚਾਹੁੰਦਾ ਤਾਂ ਪਾਇਆ ਜਾਊਗਾ। ਜਿਹੜੀਆਂ ਵਿਧਵਾ ਔਰਤਾਂ ਰਣਸੀਂਹ ਕਲਾਂ ਦੇ ਵਿੱਚ, ਨਿਰਪੱਖ, ਇਹਦੇ ਵਿੱਚ ਕੋਈ ਵੀ ਅਸੀਂ ਲਿਹਾਜ਼ ਜਾਂ ਕੋਈ ਪੱਖਬਾਜ਼ੀ ਨਹੀਂ ਕਰਨੀ। ਜੋ ਲੋੜਵੰਦ ਪਰਿਵਾਰ ਆ, ਉਸ ਨੂੰ ਹੀ ਰਾਸ਼ਨ ਦੇਵਾਂਗੇ ਹਾਂਜੀ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਕਿਸੇ ਵੀ ਅਸੀਂ ਇਹਦੇ ਨਾਲ ਉਹ ਨਹੀਂ ਕਰਨਾ ਹੈਗਾ ਵੀ ਲਿਹਾਜ਼ ਦੇ ਵਿੱਚ ਕਿਸੇ ਨੂੰ ਦੇ ਦਿਓ।
ਸਿਆਸੀ ਜਿਹੜੀਆਂ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ। ਹੂੰ, ਦਰਿਆਵਤ ਨਹੀਂ।
ਹਾਂਜੀ, ਜਿਹੜਾ ਲੋੜਵੰਦ ਪਰਿਵਾਰ ਆ, ਉਸ ਨੂੰ ਹੀ ਦੇਣਾ ਜ਼ਰੂਰੀ ਸਮਝਾਂਗੇ।
ਜੀ।
ਧੰਨਵਾਦ ਜੀ।
ਬਹੁਤ ਧੰਨਵਾਦ।
ਬਸ ਸਭ ਲੋੜਵੰਦ ਪਰਿਵਾਰ।